ਤੂੰ ਅਡਾ ਡਿਵੋਰਸ ਚਲਦਾ ਪਿਆ ਤੇ ਫਿਰ ਤੂੰ ਕੁੜੀ ਨੂੰ ਨੋਟਿਸ ਆਇਆ ਉੱਥੇ ਜਾ ਕੇ ਜਲੰਧਰ ਦੇ ਵਿੱਚ ਤੂੰ ਕਹਿੰਦਾ ਮੇਰੀ ਵਾਈਫ ਆ ਤੇ ਇੱਥੇ ਬੜਾ ਫੜ ਹੋਟਲ ਚ ਆ ਤੇ ਮੈਂ ਇਕੱਟਿਆਂ ਰਸੋ ਪਕਾ ਜਾਨੀ ਇਹ ਕਿਹੜਾ ਜੀ ਡਿਵੋਰਸ ਹੁੰਦਾ ਤਸੋਂ ਮੈਨੂੰ ਇਹਨੂੰ ਤਾਂ ਰਾਈਟ ਹੈ ਸੋ ਉਹ ਵਿਚਾਰੀ ਡਰਦੀ ਮਾਰੀ ਵਿਚਾਰੀ ਹੋਰ ਚਲ ਜਾਂਦੀ ਜਾਂ ਉਹ ਕਹਿੰਦੀ ਮੇਰਾ ਘਰ ਵਾਲੇ ਨੇ ਬੁਲਾਇਆ ਮੈਂ ਚਲ ਜਾਂਦੀ ਆ ਤੂੰ ਉਹਨੂੰ ਯੂਜ਼ ਕਰ ਦੇਖੋ ਉਹ ਤੇ ਆਪਣਾ ਜੀ ਆਪਣਾ ਟੈਨਸ਼ਨ 76 ਹਾਂ ਸਾਥਾਂ ਤੇ ਅਸ਼ਿਕ ਲੱਗ ਨਹੀਂ ਲੱਗਦੀ ਉਹਦੇ ਆ ਵੀ 8 ਸੈਕਿੰਡ ਦੀ ਲੱਗਦੀ ਹੈ ਧਾਰਮਿਕ ਧਾਰਮਿਕ ਗੱਲ ਹੈ ਜੀ ਦੇਖੋ ਜਦੋਂ ਤੁਹਾਨੂੰ ਪਤਾ ਕਿ ਉਹ ਐਸੀ ਸਮਾਜੋ ਬਲੋਗ ਕਰਦੀ ਤੇ ਤੁਸੀਂ ਵਿਆਹ ਕਿਉਂ ਕਰਾਇਆ ਅੱਜ ਤੁਸੀਂ ਉਹਨੂੰ ਜੁੜੀ ਕੇ ਆ ਕੇ ਤੁਸੀਂ ਬਦਨਾਮ ਕਰਨ ਦੇ ਹੋ ਤਲੀਲ ਕਰਦੇ ਪਿਆ ਰਹੇ ਇਹ ਕੀ ਕੰਮ ਹੈ ਹਾਂਜੀ ਬਾਰ-ਬਾਰ ਚਲੋ ਚੋ ਇੱਕੋ ਚਾਰੀ ਸੈਮੀ ਹੋਈ ਹੈ ਆਪਣੀ ਡਿਊਟੀ ਚ ਕਰਨ ਲਈ ਉਹ ਲੈਫਟ ਅਫਸਰ ਬਜਰੀ ਤਰੀਫ ਨਹੀਂ ਆਪਣੇ ਆਪ ਦੀ ਇੱਜ਼ਤ ਬਚਾਣ ਪਿੱਛੇ ਉਹ ਕਿਸੇ ਨੂੰ ਗਾਲੀ ਸ਼ੇਅਰ ਕਰਦੀ ਐਡਾ ਥੋੜੀ ਉਹਨੂੰ ਦਵਾਈ ਜਾਣਾ ਅਗਲੀ ਤੇ ਤੁਹਾਡੇ ਨੰਬਰ ਦੋ ਮੁੰਡੇ ਦੀ ਚਾਹੀਦਾ ਨਾ ਮੁੰਡੇ ਦਾ ਨੰਬਰ ਮੈਨੂੰ ਦੱਸੋ ਆਵਾਜ਼ ਆਵਾਜ਼ ਹਾਂਜੀ ਸਿੱਧੀ ਗੱਲ ਐ ਫਰਜ਼ ਕਬੱਡੀ ਆ 312 ਨੰਬਰ ਤੇ ਕੰਪਲੇਟ ਆਈ ਆ ਤੇ ਮੇਰੇ ਨਾਲ ਇਹ ਕਿਨਾਂ ਜਵਾਬਦਾਰੀ ਆ ਗਿਆ ਨਾ ਯਾਰ ਕੈਮਰੇ ਲੱਗੇ ਆ ਦੇਖ ਲੈ ਕਿਹੜੀ ਜਵਾਬਦਾਰੀ ਹੈ ਕਿ ਜਾ ਕੇ ਜਾਦੀ ਗੱਲ ਸੀ ਪੀ ਸਾਹ ਨੂੰ ਕਹਿ ਦਿੰਦੇ ਆ ਪਰ ਦੇਖੋ ਤੁਸੀਂ ਮੌਕੇ ਤੇ ਜਾਣ ਦੇ ਚਾਹੇ ਅਸਰ ਵਾਦ ਦਾ ਤੁਸੀਂ ਹੋ ਦੇਖੋ ਪਹਿਲੇ ਇਹਨਾਂ ਨੂੰ ਬੁਲਾਓ ਇਹਨਾਂ ਨੂੰ ਤੇ ਲੈ ਕੇ ਜਾਓ ਕਹਿੰਦਾ ਵੀ ਜਾਓ ਮਾੜਨਾ ਕਾਫੇ ਬਣਨੀ ਹੋਈ ਇਹ ਕੋਈ ਨਾ ਸਾਡੇ ਘਰ ਤੇ ਜੀ ਤੁਹਾਨੂੰ ਬੁਲਾ ਦੇ ਜੀ ਤੁਹਾਡਾ ਤੁਹਾਨੂੰ ਲਾਇਆ ਤੁਹਾਡੇ ਸਾਹਮਣੇ ਲਾਇਆ ਹਾਂ ਜੀ ਦੇਖੋ ਆਉਂਦੇ ਆਂ ਕਿਉਂ ਬੁਲਾਇਆ ਆਂ ਇਹਨਾਂ ਨੂੰ ਇਹ ਕਿੰਦੇ ਵੀ ਮੁੰਡਾ ਅੰਦਰ ਵੀ ਮੁੰਡਾ ਅੰਦਰ ਆ ਮੈਂ ਨਾਲ ਕਾਂਸਟਲ ਉਹਨੇ ਜਮਨਗੜ੍ਹ ਲੱਭੀ ਲਿਆ ਜਾਂਦੇ ਉਹਨਾਂ ਦੇ ਘਰ ਹੈਗਾ ਮੁੰਡਾ ਅੰਦਰ ਬਿਲਕੁਲ ਨਹੀਂ ਆਇਆ ਤੇ ਜਨਾਨੀ ਨਾਲ ਗਈ ਤੁਹਾਡੀ ਕੋਈ ਲੜੀ ਬੜੀ ਥੋੜੀ ਹੈ ਨਾਲ ਗਏ ਅੰਦਰ ਵੀ ਮੁੰਡਾੜੀ ਅੰਦਰ ਆ ਠੀਕ ਹੈ ਸਾਰੇ ਅੰਦਰ ਹੈ ਕੋਈ ਨਹੀਂ ਵੀ ਤੇ ਕੰਮ ਆ ਰਿਹਾ ਦੇਖੋ ਜਦੋਂ ਅਸੀਂ ਉਦੋਂ ਗਏ ਆ ਉਹਨਾਂ ਸਾਨੂੰ ਕੋਈ ਦੱਸਿਆ ਨਹੀਂ ਉਹ ਨਾਲੇ ਬਾਹਰ ਮੈਂ ਨਾਲ ਭਾਜੀ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਜੇ ਇਸ ਗਲੀ ਦੇ ਵਿੱਚ ਇਸ ਆਪਣੇ ਏਰੀਆ ਦੇ ਵਿੱਚ ਤੂੰ ਕੁੜੀ ਨੂੰ ਪਨਾਣ ਦੇ ਹੱਦ ਤੱਕ ਨਹੀਂ ਹੈਗਾ ਤੇ ਤੂੰ ਸਿਟੀ ਤੋਂ ਬਾਹਰ ਹੋ ਕੇ ਕਿਉਂ ਮਿਲਦਾ ਪਿਆ ਕੁੜੀ ਨੂੰ ਦੂਜੇ ਕਹਿ ਜਾ ਕੇ ਦੂਜੇ ਕਿੱਥੇ ਜਾ ਕੇ ਕਿਉਂ ਮਿਲਦਾ ਕੁੜੀ ਨੂੰ ਇਹ ਕੀ ਗੱਲ ਹੈ ਜੀ ਉਹ ਮੈਂ ਦੇ ਕੰਮ ਨੂੰ ਮੈਨੂੰ ਜੋ ਨੌਂ ਦੀ ਜਗਾ ਹੁੰਦੀ ਹੈ ਉਹ ਦਿੱਤੀ ਜਾਵੇ ਜੋ ਵਾਈਫ ਦੀ ਜਗਾ ਉਹ ਦਿੱਤੀ ਜਾਵੇ ਮੇਰੀ ਘਰ ਚ ਐਂਟਰੀ ਕਰੀ ਜਾਵੇ ਮੈਂ ਤਾਂ ਤੁਹਾਡੇ ਲਈ ਮੇਰਾ ਨਾਮ ਹਰਪੀਤ ਹੈ ਆਸ ਤੋਂ 4 ਸਾਲ ਪਹਿਲੇ ਮੇਰਾ ਇੱਥੇ ਪ੍ਰਥਮੇਸ਼ ਮੋਹਨ ਰਾਹੁਲ ਦੇ ਨਾਲ ਮੈਰਿਜ ਹੋਈ ਸੀਗੀ ਸੱਡੀ ਲਵ ਮੈਰੀ ਸੀਗੀ ਤੇ 2.5 ਸਾਲ ਮੈਂ ਇੱਥੇ ਰਹੀ ਆ 2.5 ਸਾਲ ਤੋਂ ਬਾਅਦ ਇਹਨਾਂ ਦੀ ਮਦਰ ਨੇ ਮੈਂ ਦਫਤਰ ਦੇ ਕੰਮ ਗਈ ਆ ਬਾਅਦ ਆਉਂਦਿਆਂ ਨੂੰ ਉਹਨਾਂ ਨੇ ਗੇਟ ਨੂੰ ਤਾਲਾ ਲਗਾ ਲਿਆ ਔਰ ਗੇਟ ਨਹੀਂ ਖੋਲਿਆ ਜੀ ਕਿਹੜੇ ਤੱਕ ਕੰਮ ਕਰਦੇ ਸੀ ਇਸ ਟਾਈਮ ਮੈਂ ਪਠਾਨਗੋੜ ਸੀਗੀ ਕਿਹੜੇ ਲੈਵਲ ਵਿੱਚ ਸੀ ਜੈ ਜੀ ਇੱਕ ਦੀ ਬਿਲਡਿੰਗ ਇਨਸਪੈਕਟਰ ਆ ਕਾਰਪੋਰੇਸ਼ਨ ਇਨਾਂ ਨੇ ਗੇਟ ਨਹੀਂ ਖੋਲਿਆ ਮੈਂ ਰਾਤੀ 10 ਵਜੇ ਤੱਕ ਇੱਥੇ ਗੇਟ ਦੇ ਬਾਹਰ ਖੜੀ ਰਹੀ ਆਂ ਫਿਰ ਰਾਹੁਲ ਨਾਲ ਕਿੱਦਾਂ ਮੁਲਾਕਾਤ ਹੋਈ ਤੇ ਕਿਦਾਂ ਜੁੜੇ ਪਏ ਤੁਹਾਨੂੰ ਮੈਰਿਜ ਦਾ ਜਿਵੇਂ ਰਾਹੁਲ ਨਾਲ ਮੇਰੀ ਦਫਤਰੀ ਮੁਲਾਕਾਤ ਹੋਈ ਸੀਗੀ ਉੱਥੇ ਇਹਨਾਂ ਨੇ ਮੈਨੂੰ ਕਿਹਾ ਕਿ ਮੈਂ ਇੰਡੀਅਨ ਇੰਟੈਲੀਜੈਂਸੀ ਚਾ ਤੇ ਮੈਂ ਇਸ ਟਾਈਮ ਸਸਪੈਂਡ ਚੱਲ ਰਿਹਾ ਫਿਰ ਚਲੋ ਸਾਡਾ ਆਪਸ ਚ ਅਸੀਂ ਮੈਰਿਜ ਕਰਾ ਲਈ ਉਸ ਤੋਂ ਬਾਅਦ ਇਹਨਾਂ ਨੇ ਜਦੋਂ ਮੈਂ ਪਠਾਨਕੋਟ ਮੇਰੀ ਜੁਆਇਨਿੰਗ ਹੋਈ ਹੈ ਮੈਂ ਉੱਥੇ ਗਈ ਆਂ ਇਹਨਾਂ ਨੇ ਆਂਦੇ ਨੂੰ ਗੇਟ ਨਹੀਂ ਖੋਲਿਆ ਮੇਰਾ ਤੀ 10 ਵਜੇ ਤੱਕ ਉਦੋਂ ਖੜੀ ਰਹੀਆਂ ਇੱਥੇ ਫਿਰ ਮੇਰੇ ਘਰੋਂ ਆਏ ਨੇ ਮੈਨੂੰ ਲੈ ਕੇ ਗਏ ਨੇ ਨੈਕਸਟ ਡੇ ਅਸੀਂ ਫੇਰ ਆਏ ਆ ਇਹਨਾਂ ਨੇ ਫੇਰ ਨੀਗੇਟ ਖੋਲਿਆ ਉਸ ਤੋਂ ਨੈਕਸਟ ਡੇ ਅਸੀਂ ਫੇਰ ਆਏ ਆ ਫੇਰ ਇਹਨਾਂ ਨੇ ਗੇਟ ਦੇ ਇੱਕ ਬਾਹਰ ਲੋਕ ਲਾਇਆ ਜਿਸ ਕਰਕੇ ਮਤਲਬ ਥੋੜਾ ਮੇਰੇ ਮਤਲਬ ਘਰ ਦੇ ਬੋਲੇ ਕਿ ਇਹ ਕੀ ਜਿੱਦਾਂ ਵੀ ਮਤਲਬ ਪੇਰੈਂਟਸ ਨੂੰ ਪੇਰੈਂਟਸ ਕਰਦੇ ਆ ਉਹਨਾਂ ਨੂੰ ਫੀਲ ਹੋਇਆ ਕਿ ਇਦਾਂ ਥੋੜੀ ਗੱਲ ਨਾ ਚਾਹੀਦਾ ਉਸ ਤੋਂ ਬਾਅਦ ਵੈਰੀ ਨੈਕਸਟ ਡੇ ਇਹਨਾਂ ਦੀ ਮਦਰ ਨੇ ਥਾਣੇ 'ਚ ਕੰਪਲੇਂਟ ਲਿਖਾ ਦਿੱਤੀ ਕਿ ਇਹ ਸਾਨੂੰ ਮਾਰ ਕੇ ਭੱਜੀ ਹੈ ਜਦਕਿ ਮੈਂ 3 ਦਿਨ ਇੱਥੇ ਆਂਦੀ ਰਹੀ ਆ ਮੈਂ ਜੇ ਮੇਰੇ 'ਚ ਕੋਈ ਗਲਤੀ ਹੁੰਦੀ ਤੇ ਮੈਂ ਆਣਾ ਥੋੜੀ ਸੀਗਾ ਵਾਪਸ ਈਵਨ ਜਦੋਂ ਮੈਂ ਇਥੋਂ ਘਰੋਂ ਗਈ ਵੀ ਆ ਉਸ ਦਿਨ ਮੈਂ ਇਹਦੀ ਮਦਰ ਨੂੰ ਰੋਟੀ ਬਣਾ ਕੇ ਦੇ ਕੇ ਖਵਾ ਕੇ ਗਈ ਆ ਇਹਦੀ ਮਦਰ ਮੈਨੂੰ ਬਾਅਦ ਤੱਕ ਛੱਡਣ ਆਈ ਹੈ ਠੀਕ ਹੈ ਫਿਰ ਥੋੜੇ 10 ਦਿਨ ਬਾਅਦ ਆ ਕੇ ਮੈਨੂੰ ਅਜੇ ਤੱਕ ਮੈਨੂੰ ਕੋਈ ਨੋਟੀਫਿਕੇਸ਼ਨ ਨਹੀਂ ਆਇਆ ਅਜੇ ਤੱਕ ਮੈਨੂੰ ਕੋਈ ਨੋਟ ਨਹੀਂ ਕਰਾਇਆ ਗਿਆ ਜਿਹੜਾ ਤੁਹਾਨੂੰ ਐਸਸੀ ਦਾ ਕਹਿੰਦੇ ਸੀ ਕਹਿੰਦੇ ਜੀ ਇਹ ਚੂੜਿਆਂ ਦੀ ਕੁੜੀ ਐ ਅਸੀਂ ਨਹੀਂ ਰੱਖਣੀ ਹੁਣ ਇਹਨਾਂ ਦੀ ਮਦਰ ਦੀ ਐ ਥਿੰਕਿੰਗ ਐ ਕਿ ਇਹ ਚੂੜਿਆਂ ਨੇ ਪਹਿਲੇ ਸਭ ਪਤਾ ਸੀਗਾ ਜੀ ਸਾਡੇ ਘਰ ਵੀ ਆਂਦਾ ਸੀਗਾ ਸਭ ਪਤਾ ਸੀਗਾ ਉਹਨੂੰ ਇਹ ਕਿਹਦੇ ਘਰ ਤੋਂ ਐ ਇਹ ਬ੍ਰਾਹਮਣ ਨੇ ਬ੍ਰਾਹਮਣ ਹੋਏ ਤੁਸੀਂ ਮੰਨਦੇ ਹੋ ਜੀ ਤੁਸੀਂ ਮੇਰਾ ਘਰ ਆ ਰਿਹਾ ਮੈਨੂੰ ਘਰ ਐਂਟਰ ਕਰਨ ਦੇ ਨਾ ਕੋਈ ਡਿਵੋਰਸ ਹੋਇਆ ਹੈ 2 ਸਾਲ ਤੋਂ ਮੈਂ ਇਹਨੂੰ ਮੇਰੇ ਨਾਲ ਬਾਹਰ ਰਹਿ ਰਿਹਾ ਹੈ ਬਾਰ ਦਫਤਰ ਜਾ ਰਹੇ ਮਤਲਬ ਹਰ ਕੀ ਦੇਸੀ ਕੋ ਮਨ ਜਾ ਰਹੇ ਆ ਮੇਰੇ ਪਿੰਡ ਜਾ ਰਿਹਾ ਪਰ ਮੈਨੂੰ ਆਪਣੇ ਘਰ ਕਿਉਂ ਨਹੀਂ ਐਂਟਰ ਕਰਨ ਦੇ ਰਿਹਾ ਮੈਂ ਉਹਦੇ ਘਰ ਜਾਣਾ ਹੈ ਨਾ ਮੇਰਾ ਵੀ ਘਰ ਹੈ ਇਸੇ ਘਰ ਚਾਹੀ ਸੀ ਇਸੇ ਘਰ ਚਾਹੀ ਸੀ ਇਸੇ ਘਰ ਚਾਹੀ ਸੀ ਮਾਤਾ ਦਾ ਇਹ ਕਹਿਣਾ ਹੈ ਕਿ ਉਹਨੂੰ ਜਿਹੜਾ ਵੀ ਬੇਦਖਲ ਕੀਤਾ ਗਿਆ ਹੈ ਮਾਤਾ ਦਾ ਕਹਿਣਾ ਹੈ ਬੇਦਖਲ ਕੀਤਾ ਗਿਆ ਬੇਦਖਲ ਉਹਨਾਂ ਨੇ ਮੈਰਿਜ ਤੋਂ ਬਾਅਦ ਕੀਤਾ ਉਹਨਾਂ ਨੇ ਠੀਕ ਹੈ ਕੀਤਾ ਜਾਂ ਨਹੀਂ ਕੀਤਾ ਤੁਹਾਨੂੰ ਪਤਾ ਕੀਤਾ ਜਾਂ ਨਹੀਂ ਕੀਤਾ ਮੈਨੂੰ ਇਸ ਬਾਰੇ ਨਹੀਂ ਪਤਾ ਕਿਉਂਕਿ ਮੁੰਡਾ ਰੋਜ਼ ਘਰ ਆ ਰਿਹਾ ਹੈ ਜਿਹੜੀ ਉਹ ਮੇਰੇ ਨਾਲ ਰੋਜ਼ ਰਾਤੀ ਵੀਡੀਓ ਕਾਲ ਕਰਦਾ ਹੈ ਮੈਂ ਉਹਦੇ ਸਕਰੀਨਸ਼ਾਟ ਲਏ ਨੇ ਇਹਨਾਂ ਦੇ ਘਰ ਦੇ ਸਕਰੀਨਸ਼ਾਟ ਨੇ ਸਾਰੇ ਠੀਕ ਹੈ ਔਰ ਇਹ ਤੋਂ ਇਹਨਾਂ ਦੇ ਕੈਮਰੇਜ਼ ਦੀਆਂ ਤੁਸੀਂ ਵੀਡੀਓਜ਼ ਘਟਾਓ ਕਿ ਆਈ ਥਿੰਕ 10 ਦਿਨ ਪਹਿਲੇ ਦੀਆਂ ਘਟਾ ਲੋਗੇ ਤੇ ਉਹ ਘਰ ਹੀ ਹੋਏਗਾ ਜਿਸ ਬੱਚੇ ਨੂੰ ਅਸੀਂ ਬੇਦਖਲ ਕੀਤਾ ਉਹਨੂੰ ਅਸੀਂ ਘਰ ਥੋੜੀ ਇੰਟਰਵਿਊ ਕਰਨ ਦਵਾਣੀ ਘਰ ਘਰ ਲੱਗਾ ਹੈ ਉਹਦੇ ਕੱਪੜੇ ਉੱਪਰ ਪਏ ਘਰ ਦੇ ਮੇਰੇ ਵੀ ਇਵਨ ਕੱਪੜੇ ਘਰਨੇ ਮੇਰੇ ਡਾਕੂਮੈਂਟਸ ਇਹਨਾਂ ਦੇ ਘਰਨੇ ਉਦੋਂ ਦੇ ਮੈਨੂੰ ਕੁਝ ਨਹੀਂ ਦੇ ਰਹੇ ਉਹਨਾਂ ਦੀ ਮਤਲਬ ਉਹ ਜਿਹੜੀ 120 ਪਰ ਫੁੱਟ ਵਾਲੇ ਜਿਹੜੇ ਕਿ ਕਿ ਤੱਕ ਪਹੁੰਚੇ ਸੀ ਉਹਨਾਂ ਨੂੰ ਦੱਸਿਆ ਗਿਆ ਹੈ ਕਿ ਆਹ ਦਾ ਜਿਹੜਾ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ ਕੀ ਤੁਹਾਨੂੰ ਕੋਰਟ ਮੈਨੂੰ ਕੋਈ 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 ਨੋਟਿਸ ਨਹੀਂ ਆਇਆ ਕੋਈ ਮੈਨੂੰ ਨੋਟ ਨਹੀਂ ਕਰਾਇਆ ਗਿਆ ਅਗਰ ਕੋਈ ਚੱਲ ਰਿਹਾ ਮੈਨੂੰ ਕੁਝ ਨੋਟ ਨਹੀਂ ਕਰਾਇਆ ਤੁਹਾਨੂੰ ਜਿਹੜਾ ਕੋਰਟ ਨਾਲ ਕੋਈ ਨੋਟਸ ਨਹੀਂ ਕੋਈ ਕੋਈ ਨੋਟ ਨਹੀਂ ਕਰਾਇਆ ਅਰੇ ਤੱਕ ਜੀ ਕੁਝ ਨੋਟ ਨਹੀਂ ਮੈਨੂੰ ਇਨਸਾਫ ਦਿੱਤਾ ਜਾਵੇ ਮੈਂ ਦਰਦ ਦਰ ਟੱਕੇ ਖਾ ਰਹੀ ਹਾਂ ਇੱਕ ਹਾਂਜੀ ਮੈਂ ਸੰਜੂ ਰੋੜਾ ਜੀ ਸਟੇਟ ਸੈਕਟਰੀ ਪ੍ਰਦੇਸ਼ ਕਾਂਗਰਸ ਤੋਂ ਸਿਟੀ ਜਲੰਧਰ ਦੇ ਵਿੱਚੋਂ ਸਾਡੇ ਬਹੁਤ ਕਾਬਿਲ ਅਫਸਰ ਨੇ ਔਰ ਕਾਰਪੋਰੇਸ਼ਨ ਦੇ ਵਿੱਚ ਇੰਨੀ ਮਿਹਨਤ ਕਰ ਰਹੀ ਕੁੜੀ ਜਦੋਂ ਪਤਾ ਲੱਗਾ ਕਿ ਫੈਮਿਲੀ ਡਿਸਪਿਊਟ ਇਹਨਾਂ ਦਾ ਕੋਈ ਚੱਲ ਰਿਹਾ ਹੈ ਅੱਜ ਹੀ ਮੈਨੂੰ ਪਤਾ ਲੱਗਾ ਵੈਸੇ ਤਾਂ ਹਸਬੰਡ ਵਾਈਫ ਹਮੇਸ਼ਾ ਹੀ ਉੱਥੇ ਜਦੋਂ ਜਲੰਧਰ ਦੇ ਵਿੱਚ ਆਉਂਦੇ ਸੀ ਤੇ ਉੱਥੇ ਹੋਟਲ 'ਚ ਸਟੇ ਕਰਨੀ ਜਾਂ ਇਕੱਠਿਆਂ ਨੇ ਰਹਿਣਾ ਇਕੱਠਿਆਂ ਨੇ ਖਾਣਾ ਕਦੀ ਮੈਨੂੰ ਲੱਗਾ ਨਹੀਂ ਕਿ ਇਹ ਹਸਬੰਡ ਵਾਈਫ ਦਾ ਇੰਨਾ ਜ਼ਿਆਦਾ ਡਿਸਬਿਊਟ ਆਪਸ ਵਿੱਚ ਹੈਗਾ ਕਿਉਂਕਿ ਜਦੋਂ ਇੱਕ ਹਸਬੰਡ ਤੇ ਵਾਈਫ ਇਕੱਠੇ ਰਹਿੰਦੇ ਹੋਣ ਇਕੱਠੇ ਬੈੰਦੇ ਹੋਣ ਇਕੱਠੇ ਜਾ ਕੇ ਕਿਸੇ ਕਮਰੇ ਚ ਸਟੇ ਕਰਦੇ ਹੋਣ ਤੇ ਜਾਇਜ਼ ਹੈ ਕਿ ਉਹ ਰਿਸ਼ਤਾ ਪਾਕ ਹੁੰਦਾ ਪਰ ਜਦੋਂ ਇਹਨਾਂ ਬਾਰੇ ਅੱਜ ਮੈਨੂੰ ਪਤਾ ਲੱਗਾ ਤੇ ਮੇਰੇ ਆਪ ਦੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਕਿ ਯਾਰ ਉਹ ਕਹਿੰਦੇ ਕਿ ਮੈਂ 2 ਸਾਲ ਤੋਂ ਆਪਣੇ ਹਸਬੰਡ ਦੇ ਨਾਲ ਰਹੀ ਹੀ ਨਹੀਂ ਰਹੀ ਜਦੋਂ ਇੱਕ ਵਾਈਫ ਆਪਣੇ ਹਸਬੰਡ ਦੇ ਨਾਲ 2 ਸਾਲ ਤੋਂ ਰਹੀ ਨਹੀਂ ਰਹੀ ਤੇ ਫਿਰ ਉਸ ਰਿਸ਼ਤੇ ਦੇ ਨਤੇ ਬਾਹਰ ਜਦੋਂ ਮਿਲਣਾ ਜਾਂ ਕਿਸੇ ਹੋਟਲ ਦੇ ਵਿੱਚ ਸਟੇ ਕਰਨਾ ਫਿਰ ਤਾਂ ਉਹ ਗਲਤ ਗੱਲ ਹੈ ਜਿਹੜਾ ਬੰਦਾ ਆਪਣੀ ਵਾਈਫ ਨੂੰ اپنی ਵਾਈਫ ਨਹੀਂ ਘਰ ਆ ਕੇ ਕਹਿ ਰਿਹਾ ਬਾਹਰ ਜਿੱਥੇ ਮਰਜੀ ਘੁੰਮਦਾ ਪਿਆ ਜਾਂ ਜਿੱਥੇ ਮਰਜੀ ਘੁਮਾਉਂਦਾ ਪਿਆ ਇਹ ਤਾਂ ਸਰਾ ਸਰ ਗਲਤ ਗੱਲ ਹੈ ਇਹਦਾ ਮਤਲਬ ਤੁਸੀਂ ਯੂਜ਼ ਕਰਦੇ ਪਏ ਹੋ ਉਸ ਔਰਤ ਨੂੰ ਤੁਸੀਂ ਯੂਜ਼ ਐਂਡ ਥਰੋ ਕਰਦੇ ਪਏ ਹੋ ਇਹ ਬਹੁਤ ਹੀ ਘਟੀਆ ਗੱਲ ਹੈ ਕਿਉਂਕਿ ਜਿਹੜਾ پاک ਰਿਸ਼ਤਾ ਤੁਸੀਂ ਇੱਕ ਮੈਨੂੰ ਹੁਣ ਪਤਾ ਲੱਗਾ ਕਿ ਮੈਂ ਜੀ ਐਸੀ ਸਮਾਜ ਤੋਂ ਕੋਈ ਬਿਲੋਂਗ ਕਰਦੀ ਆ ਪਰ ਜੇ ਐਸੀ ਸਮਾਜ ਕੀ ਗੱਲ ਧਰਮ ਕੀ ਕਹਿੰਦਾ ਕਿ ਕਿਸੇ ਦੀ ਸਮਾਜਿਕ ਤੌਰ ਤੇ ਜਿਸੀਂ ਗੱਲ ਕਰਦੇ ਆ ਮੈਂ ਅੱਜ ਇੱਕ ਗੱਲ ਕਹੂੰਗਾ ਸਮਾਨਤਾ ਦੇ ਅਧਿਕਾਰ ਸਭ ਨੂੰ ਮਿਲਿਆ ਬਾਬਾ ਸਾਹਿਬ ਅੰਬੇਦਕਰ ਜੀ ਨੇ ਜਦੋਂ ਦੇ ਸੰਵਿਧਾਨ ਲਿਖਿਆ ਆ ਭਾਰਤ ਦੇਸ਼ ਨੂੰ ਸੰਵਿਧਾਨ ਦਿੱਤਾ ਆ ਉਹਦੇ ਵਿੱਚ ਸਮਾਨਤਾ ਦੇ ਅਧਿਕਾਰ ਸਭ ਨੂੰ ਦਿੱਤਾ ਆ ਅੱਜ ਇੱਕ ਐਸੀ ਸਮਾਜ ਦੇ ਹੋਣ ਕਰਕੇ ਇੱਕ ਕੁੜੀ ਨੂੰ ਤਧਕਾਰਿਆ ਜਾ ਰਿਹਾ ਕਿੱਥੇ ਸਮਾਜ ਖੜਾ ਜੇ ਤੈਨੂੰ ਪਤਾ ਸੀ ਇਹ ਐਸੀ ਸਮਾਜ ਤੋਂ ਆ ਫਿਰ ਤੂੰ ਘਟੋ ਘਟ ਵਿਆਹ ਹੀ ਨਾ ਕਰਾਉਂਦਾ ਤੂੰ ਉਹਦੀ ਜ਼ਿੰਦਗੀ ਬਰਬਾਦ ਕਿਉਂ ਕੀਤੀ ਇਹ ਗੱਲਾਂ ਦੀ ਹਰਕਤਾਂ ਜੋ ਮੈਨੂੰ ਇੱਥੇ ਆ ਕੇ ਪਤਾ ਲੱਗੀਆਂ ਹੁਣ ਵੀ ਮੈਂ ਹੈਂਡ ਫ੍ਰੀ ਕਰਕੇ ਫੋਨ ਤੇ ਗੱਲ ਕੀਤੀ ਹੈ ਕਿਰ ਕਿੱਥੇ ਹੋ ਤੁਸੀਂ ਰਾਹੁਲ ਜੀ ਕਹਿੰਦੇ ਸਾਡੇ ਚ ਕੋਈ ਇਦਾਂ ਦੀ ਗੱ ਆਪ ਬੁੰਡਾ ਗੈਪ ਹੈ ਜਿਹੜੀ ਕੁੜੀ 2 ਸਾਲ ਤੋਂ ਰਹਿ ਨਹੀਂ ਰਹੀ ਔਰ ਆਪਣੇ ਘਰ ਦੇ ਅੰਦਰ ਐਂਟਰ ਕਰਨ ਲਈ ਉਹ ਤਰਸ ਰਹੀ ਹੈ ਔਰ ਉਸ ਨੂੰ ਨੋ ਦਾ ਦਰਜਾ ਨਹੀਂ ਮਿਲ ਰਿਹਾ ਉਸ ਨੂੰ ਵਾਈਫ ਦਾ ਦਰਜਾ ਨਹੀਂ ਮਿਲ ਰਿਹਾ ਉਹ ਵਿਚਾਰੀ ਕਿੱਥੇ ਖੜੀ ਹੈ ਔਰ ਇੱਕ ਕਾਬਿਲ ਅਫਸਰ ਦੇ ਨਾਲ ਇਦਾਂ ਦਾ ੱੱਕਾ ਹੋਇਆ ਤੇ ਸਾਡਾ ਪੰਜਾਬ ਸਾਡਾ ਸ਼ਹਿਰ ਕਿੱਥੇ ਖੜਾ ਕਿ ਇਹੋ ਜਿਹੇ ੱੱਕੇ ਜੇ ਨੋਆ ਧਿਆਣਾ ਹੋਣ ਲਾਪੇ ਤੇ ਦੱਸੋ ਸਮਾਜਿਕ ਤੌਰ ਤੇ ਲੋਕਤੰਤਰ ਕਿੱਥੇ ਹੈ ਰਾਹੁਲ ਦੀ ਮਾਤਾ ਵੱਲੋਂ ਜਿਹੜੇ ਮੇਰੇ ਘਰ ਆਣ ਕੇ ਜੇ ਮੇਰੀ ਕੋਟਮਾਰਕ ਕੀਤੀ ਹੈ ਉਹਦਾ ਕੀ ਕਰਨੇ ਇਹ ਕੋਟਮਾਰਕ ਤਾਂ ਹੁੰਦੀ ਹੈ ਜੇ ਦਰਵਾਜ਼ਾ ਖੁੱਲਾ ਹੋਵੇ ਹਜੇ ਤੱਕ ਤਾਂ ਮੈਨੂੰ ਦਰਵਾਜ਼ੇ ਦਾ ਵੀ ਨਹੀਂ ਪਤਾ ਲੱਗਾ ਖੋਲੇ ਆ ਕੋਟਮਾਰਕ ਅੰਦਰ ਵੜ ਕੇ ਹੁੰਦੀ ਹੈ ਜਾਂ ਬਾਹਰ ਬਾਹਰ ਖੜੇ ਵਿਚਾਰੇ ਮੈਂ ਜਦੋਂ ਆਇਆ ਬੈਠੇ ਹੋਏ ਆ ਉਹਦੇ ਆਸ ਵਿੱਚ ਬਿਚਾਰੀ ਕੁੜੀ ਬੈਠੀ ਹੈ ਕਿਵੇਂ ਅਨੂੰ ਅੰਦਰ ਐਂਟਰ ਕਰੇ ਕੋਈ ਇੱਕ ਘਰ ਦੀ ਨੌਣ ਤੁਸੀਂ ਬਾਹਰ ਖਿਲਾੜ ਕੇ ਬੈਠੇ ਹੋਏ ਹੋ ਔਰ ਕਾਬਿਲ ਅਫਸਰ ਹੈ ਉਹ ਸ਼ਹਿਰ ਦੇ ਵਿੱਚ ਉਹਦਾ ਰਤਬਾ ਤੁਸੀਂ ਉਹਨੂੰ ਬਾਹਰ ਖਿਲਾੜ ਕੇ ਬੈਠੇ ਹੋ ਤੁਸੀਂ ਫਿਰ ਕਿਸ ਕੈਟਾਗਰੀ ਦੇ ਹੋ ਇਹ ਕਿ ਜਿਹੜਾ ਕੋਰਟ ਦੇ ਵਿੱਚ ਇਹਦਾ ਕੇਸ ਚੱਲ ਰਿਹਾ ਉਹਦਾ ਕੋਰਟ ਦੇ ਵਿੱਚ ਜਿਹੜਾ ਕੇਸ ਚੱਲਦਾ ਉਹਦੀ ਜਿਹੜੀ ਇੰਟੀਮੇਸ਼ਨ ਹੁੰਦੀ ਹੈ ਦੋਹਾਂ ਤਰ੍ਹਾਂ ਨੂੰ ਹੁੰਦੀ ਹੈ ਔਰ ਇੱਥੇ ਇਹਨਾਂ ਭੈਣੋਨਾਂ ਨੂੰ ਤਾਂ ਪਤਾ ਹੀ ਨਹੀਂ ਹੈਗਾ ਜਿਹੜੀ ਵਿਚਾਰੀ ਉਹ 2 ਸਾਲਾਂ ਤੋਂ ਪਤਾ ਹੀ ਨਹੀਂ ਕਿ ਇੰਟੀਮੇਸ਼ਨ ਹੁੰਦਾ ਕੀ ਹੈ ਕੋਰਟ ਦੇ ਵਿੱਚ ਕੇਸ ਕੀ ਕਹਿੰਦੇ ਕਿੰਨੂ ਹੈ ਉਹ ਤਾਂ ਵਿਚਾਰੀ ਸਵੇਰੇ ਆਪਣੇ ਵਰਕਆਊਟ ਜਾਂਦੀ ਹੈ ਤੇ ਕਰਕੇ ਆ ਜਾਂਦੀ ਹੈ ਉਹ ਜਿੱਦਾਂ ਹਸਬੈਂਡ ਨੇ ਉਹਨੂੰ ਕਿਹਾ ਔਰ ਇੱਕ ਦੇਖੋ ਹੁਣ ਹਰ ਬੱਚੇ ਦਾ ਕਿੱਥੋਂ ਪਤਾ ਲੱਗਦਾ ਕਿ ਉਹਨੇ ਦੋਆਂ ਢਾਈਆਂ ਸਾਲਾਂ 'ਚ ਕਿਸੇ ਨੂੰ ਦੱਸਿਆ ਨਹੀਂ ਕਿ ਮੈਂ ਆਪਣੇ ਹਸਬੈਂਡ ਨਾਲ ਇਦਾਂ ਦਾ ਸਾਡਾ ਚੱਲ ਰਿਹਾ ਹੈ ਆਪ ਹੀ ਰਿਲੇਸ਼ਨਸ਼ਿਪ ਤੋਂ ਅੱਜ ਆਪ ਆਪੋ ਦਾ ਲੱਗਾ ਔਰ ਇੰਨੇ ਸ ਮਹੀਨਿਆਂ ਤੋਂ ਕਹੇ ਜਿੰਦਰ ਦੇ ਵਿੱਚ ਕੰਮ ਕਰ ਰਹੇ ਹੈ ਔਰ ਕਦੀ ਵੀ ਨਹੀਂ ਸਾਨੂੰ ਪਤਾ ਲੱਗਣ ਦਿੱਤਾ ਕਿ ਮੇਰੀ ਹਸਬੰਡ ਦੇ ਨਾਲ ਬੰਦੀ ਨਹੀਂ ਅੱਜ ਮੈਨੂੰ ਬੜਾ ਫੀਲ ਹੋਇਆ ਕਿ ਇੱਕ ਚਿਹਰਾ ਹਸਬੰਡ ਵਾਈਫ ਇਕੱਠੇ ਆ ਕੇ ਸਿਟੀ ਤੋਂ ਬਾਹਰ ਮਿਲ ਰਹੇ ਹੈ ਉਪਰ ਸਿਟੀ ਦੇ ਵਿੱਚ ਆਪਣੇ ਆਪ ਦੀ ਵਾਈਫ ਨੂੰ ਬਣਾਉਣ ਲਈ ਤਿਆਰ ਨਹੀਂ ਇਹ ਕੋਈ ਗਲਤ ਗੱਲ ਹੈ ਤੁਸੀਂ ਕੀ ਮੰਨ ਕਰਦੇ ਮੰਨਦਾ ਇਹੀ ਹੋਊਗੀ ਜਿਹੜੀ ਆਪਾਂ ਨੋਨ ਵਿਆਹ ਕੇ ਲਿਆਂਦਾ ਜਿਹੜੀ ਤੀਨ ਨੂੰ ਵਿਆਹ ਕੇ ਲਿਆਂਦਾ ਉਹਨੂੰ ਅੰਦਰ ਰੱਖੋ ਔਰ ਬਾਹਰ ਜਿਹੜਾ ਰਿਸ਼ਤਾ ਹੁੰਦਾ ਨਾ ਲੋਕਾਂ ਦੇ ਨਾਲ ਜਾਂ ਕਿਤੇ ਉਹ ਗੈਰ ਗਲਤ ਰਿਸ਼ਤਾ ਉਹਨੂੰ ਮੈਂ ਪਾਕ ਨਹੀਂ ਕਹੂੰਗਾ ਜਿਹੜੇ ਘਰ ਦੇ ਵਿੱਚ ਅਸੀਂ ਹਸਬੈਂਡ ਵਾਈਫ ਇਕੱਠੇ ਰਹੀਏ ਔਰ ਇਕੱਠੇ ਬਾਹਰ ਸਮਾਜਿਕ ਤੌਰ ਤੇ ਮਿਲੀਏ ਬੈਠੀਏ ਉੱਠੀਏ ਉਸ ਰਿਸ਼ਤੇ ਨੂੰ ਪਾਕ ਕਹਿੰਦੇ ਆ। ਜੇ ਜੇ ਅਸੀਂ ਮੋਗੋਪੁਰੇ ਠਾਗੇ ਪਹੁੰਚੇ ਆ ਸਾਡੀ ਭੈਣ ਆ ਹਰਪ੍ਰੀਤ ਕੌਰ ਜਿਨ੍ਹਾਂ ਦਾ ਪਤਾ ਲੱਗਾ ਕਿ ਸਹੁਰੇ ਪਰਿਵਾਰ ਨੇ ਕੁੱਟਮਾਰ ਕੀਤੀ ਆ ਤੇ ਭੈਣ ਸਾਡੀ ਸਵੇਰੇ 8 ਵਜੇ ਦੀ ਉਹਨਾਂ ਦੇ ਦਰਵਾਜ਼ੇ 'ਤੇ ਗਈ ਬੈਠੀ ਸਹੁਰਾ ਪਰਿਵਾਰ ਦੇ ਪਰ ਸਹੁਰਾ ਪਰਿਵਾਰ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਤੇ ਭੈਣ ਦੀ ਕੁੱਟਮਾਰ ਕੀਤੀ ਭੈਣ ਹਰਪ੍ਰੀਤ ਕੌਰ ਦੀ ਸੋ ਇਹਦੇ ਭੈਣ ਨੇ ਮੁਗਲਪੁਰੇ ਥਾਣੇ ਵਿੱਚ ਦਰਖਾਸਤ ਦਿੱਤੀ ਆ ਜਿਹਦੇ ਤਹਿਤ ਜ세 ਬੰਦੀਆਂ ਇਕੱਠੀਆਂ ਹੋਈਆਂ ਵਾ ਤੇ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਕਿ ਇਸ ਭੈਣ ਦੀ ਹਰਪ੍ਰੀਤ ਕੌਰ ਦੀ ਦਰਖਾਸਤ ਤੇ ਅਸੀਂ ਬੰਦੀ ਕਾਨੂੰਨੀ ਕਾਰਵਾਈ ਕਰਾਂਗੇ ਜੀ ਵੇਖੋ ਜੀ ਜੇ ਕਾਰਵਾਈ ਨਹੀਂ ਕਰਦੇ ਤੇ ਫਿਰ ਅਸੀਂ ਵਾਲਮੀਕੀ ਸਮਾਜ ਆਪਣੀ ਭੈਣ ਦੇ ਨਾਲ ਖੜੇ ਆ ਤੇ ਹੋਰ ਵੀ ਜ세 ਬੰਦੀਆਂ ਜਿਹੜੀਆਂ ਪੂਰਾ ਸਾਡਾ ਸਾਥ ਦੇਣਗੀਆਂ ਇਸ ਭੈਣ ਨੂੰ ਜੋ ਬੰਦਾਂ ਇਨਸਾਨ ਸਾਹਿਬ ਦਵਾ ਕੇ ਠਾਂਗੇ ਤੇ ਦਿਵਾਉਣਾ ਸਾਨੂੰ ਵੈਸੇ ਵੀ ਆਉਂਦਾ ਵਾ ਅਨਿਸ਼ਰ ਇੱਕ ਜਿਹੜਾ ਲੇਡੀ ਛਲੋਂ ਜਿਹੜਾ ਵੀ ਹਰਪੀਰ ਕੋਰੋਂ ਜਿਹੜਾ ਵੀ ਇਹਨਾਂ ਸੋਹਰੇ ਪ੍ਰਵਾਦ ਦੇ ਘਰ ਜਾਣ ਕੇ ਜਿਹੜਾ ਵੀ ਉਹਨਾਂ ਦਾ ਗੇਟ ਗਾੜੀ ਬੈਠੇ ਕੀ ਕਰਨੇ ਸਾਨੂੰ ਤੇ 112 ਹੈਲਪਲਾਈਨ ਤੋਂ ਸਾਨੂੰ ਆਇਆ ਸੀ ਕਾਲ ਆਈ ਹੈ ਜੀ ਮਾਦਾ ਕਹਿੰਦੀ ਵੀ ਮੇਰੇ ਮੇਰੇ ਨਾਲ ਹੈਪਰ ਹੋ ਰਿਹਾ ਮੇਰੇ ਹੱਥੀ ਪਏ ਆ ਕੇ ਮੇਰੀ ਨੌਂ ਹੈ ਉਹ ਕਹਦੇ ਕਿ ਨੌਂ ਆ ਮੈਂ ਕੋਰਟ ਕੇਸ ਚੱਲ ਰਿਹਾ ਸਾਡਾ ਜੀ ਤੇ ਬੇਟਾ ਸਾਡੇ ਨੂੰ ਫਾਰਕਟ ਹੀ ਦਿੱਤੀ ਆ ਮੈਂ ਮੈਂ ਆਪਣੇ ਤੋਂ ਉਹਨੂੰ ਲਾਕ ਕੀਤਾ ਵਾ ਤੇ ਇਹਨਾਂ ਦਾ ਕਹਿਣਾ ਵਾ ਮੇਰੇ ਹੱਥੀ ਪਏ ਆ ਗਏ ਇੱਥੇ ਤੇ ਮੇਰੇ ਘਰ ਗਾੜੀ ਮੈਨੂੰ ਘੇਰਿਆ ਵਾ ਮੈਨੂੰ ਬਾਹਰ ਨਹੀਂ ਨਿਕਲ ਦੇ ਦੇ ਅਸੀਂ 112 ਤੋਂ ਹੈਲਪਲਾਈਨ ਤੋਂ ਉਸੇ ਹਾਲੇ ਆ ਗਏ ਜੀ ਇਹਨਾਂ ਨੂੰ ਜੋ ਕੀਤੀ ਆ ਇਹਦੇ ਬਾਰੇ ਸਾਨੂੰ ਨਹੀਂ ਪਤਾ ਕਿ ਕੋਰਟ ਦੇ ਚੱਲ ਰਿਹਾ ਜਾਂ ਨਹੀਂ ਚੱਲ ਰਿਹਾ ਉਹ ਐਸਐਚਓ ਸਾਹਿਬ ਦੀ ਨੋਟਿਚ ਲਿਆ ਦਿੰਨੇ ਆ ਥਾਣਾ ਮੁਕਮਲ ਜਾ ਕੇ ਜੋ ਵੀ ਇਹਨਾਂ ਦਾ ਹੋਊਗਾ ਉਹ ਜਾ ਕੇ ਉਹ ਚਾਪਸਰਾਂ ਨੂੰ ਦੱਸ ਦਾਂਗੇ ਜਿਹੜੀ ਬੀਬੀ ਨੇ ਤੁਹਾਨੂੰ ਹੈਲਪਲਾਈਨ ਤੇ ਨੰਬਰ ਤੇ ਫੋਨ ਕੀਤਾ ਗਿਆ ਤੇ ਉਹਨਾਂ ਕੋ ਕੋਰਟ ਦੀ ਜਿਹੜੀ ਪੀਐਫਆਈ ਆਲ ਜਾਂ ਮੰਗੀ ਜਾਪੂ ਉਹ ਇਹ ਸਾਨੂੰ ਕੋਈ ਨਹੀਂ ਦਿਖਾਇਆ ਜੀ ਉਹਨਾਂ ਨੇ ਜਾ ਕੇ ਥਾਣੇ ਤੇ ਪਹੁੰਚ ਗਏ ਸਾਨੂੰ ਨਹੀਂ ਕੋਈ ਦਿਖਾਇਆ ਥਾਣੇ ਐਸਐਚਓ ਸਾਹਿਬ ਨੂੰ ਹੁਣ ਠੀਕ ਹੈ ਕਿ ਚੱਲੇ ਪਰਿਵਾਰ ਆਏ ਪਰਿਵਾਰਾਂ ਨੇ ਟਾਈਮ ਦੇ ਕੇ ਚੱਲੇ